ਸ਼ਾਵਾ ਮੈਂਡਾ ਜੀਵੇ ਢੋਲਾ, ਓਏ ਉੱਠੀ ਪਿੰਡਾਂ ਵਿੱਚੋਂ ਨਹਿਰੀ ਏ। ਉਹ ਜਿਹੜੇ ਕਦੇ ਸ਼ਹਿਰ ਨਹੀਂ ਗਏ ਉਹਨਾਂ, ਜਿਹੜੇ ਕਦੇ ਸ਼ਹਿਰ ਨਹੀਂ ਗਏ ਉਹਨਾਂ ਦਿੱਲੀ ਘੇਰੀ ਏ। ਮੋਦੀ ਨੂੰ ਕਹਿੰਦੇ ਅਸੀਂ, ਮੋਦੀ ਨੂੰ, ਹੋ ਤੂੰ ਕੀ ਜਾਣੇ ਜਨੂਨਾਂ ਨੂੰ,
ਵਾਹ ਜੀ ਵਾਹ।
ਤੂੰ ਤੂੰ ਕੀ ਜਾਣੇ ਜਨੂਨਾਂ ਨੂੰ। ਬੱਬੂ ਬਾਈ, ਬੱਬੂ ਬਾਈ, ਬੱਬੂ ਬਾਈ, ਹੋ ਤੂੰ ਕੀ ਜਾਣੇ ਜਨੂਨਾਂ ਨੂੰ, ਓਏ ਅੱਗ ਲਾ ਕੇ ਸੇਕ ਲਈਏ ਤੇਰੇ ਕਾਲੇ ਕਾਨੂੰਨਾਂ ਨੂੰ।
ਵਾਹ ਜੀ ਵਾਹ।
ਅੱਗ ਲਾ ਕੇ ਸੇਕ ਲਈਏ ਤੇਰੇ ਕਾਲੇ ਕਾਨੂੰਨਾਂ ਨੂੰ। ਉਹ ਗੱਲ ਸਾਡੀ ਟੱਡੀ ਏ। ਪੰਜਾਬ ਦਾ ਬੰਦਾ ਇਹ, ਪੰਜਾਬ ਚੋਂ ਅੱਗ ਕਿਸੇ ਹੋਰ ਪਾਸਿਓਂ ਨਹੀਂ ਉੱਠੀ, ਪੰਜਾਬ ਚੋਂ ਉੱਠਣੀ ਸੀ। ਉਹ ਗੱਲ ਸਾਡੀ ਠੱਡੀ ਏ, ਉਹ ਗੱਲ ਸਾਡੀ ਠੱਡੀ ਏ। ਉਹ ਹੰਝੂ ਗੈਸ ਗੋਲੀਆਂ ਨਾਲ ਓਏ ਅਸੀਂ ਹਾਕੀ ਖੇਡੀ ਏ। ਉਹ ਹੰਝੂ ਗੈਸ ਗੋਲੀਆਂ ਨਾਲ ਅਸੀਂ ਹਾਕੀ ਖੇਡੀ। ਓ ਮਾਫੀ ਚਾਹੁੰਦਾ।
ਕੀ ਬਾਤ ਹੈ ਭਾਈ ਜੀ, ਕੀ ਬਾਤ, ਕੀ ਬਾਤ ਹੈ, ਕੀ ਬਾਤ।
ਤਾੜੀ ਮਾਰੋ ਯਾਰ, ਐ ਨਾ ਕਰੋ। ਤੁਸੀਂ ਮਾਫੀ ਨਹੀਂ, ਤੁਸੀਂ ਵੱਡੇ ਹੋ, ਸਤਿਕਾਰ ਤੋਂ ਔਰ ਬਹੁਤ ਪਿਆਰ ਕਰਦੇ ਆ ਸਾਰੇ ਤੁਹਾਨੂੰ। ਛੋਟੇ ਛਲਾਰੂ ਨੂੰ ਅਜੇ ਨਹੀਂ ਪਤਾ ਬੱਬਲ ਕੀ ਚੀਜ਼ ਹੈ, ਪਰ ਜਿਹੜਾ ਜਵਾਨ ਹੋ ਜਾਂਦਾ, ਜਦੋਂ ਨੈਟ ਤੇ ਚੰਗਾ ਗੀਤ ਲੱਭਦਾ, ਫਿਰ ਬੱਬਲ ਨੂੰ ਵੀ ਲੱਭਦਾ, ਬਿੰਦਰਖੀਏ ਨੂੰ ਵੀ ਲੱਭਦਾ। ਤੋ ਇਹ ਇਹ ਅੱਜ ਦੀ ਗਾਇਕੀ, ਅਸੀਂ ਵੀ ਛੋਟੇ ਸੀ ਜਦੇ ਤੁਹਾਨੂੰ ਸੁਣਦੇ ਆ, ਵੋਕਲ ਉੱਥੇ ਹੀ ਖੜਾ ਹੈ। ਲਤਾ ਜੀ ਅੱਸੀ ਸਾਲ ਦੇ ਹੋ ਗਏ, ਅੱਜ ਵੀ ਗਾ ਲੈਂਦੇ ਆ। ਤੋ ਅੱਜ ਕੱਲ ਕੀ ਹੁੰਦਾ ਕਿ ਇੱਕ ਘੰਟਾ ਲਾ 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 ਦਸ ਮਿਲੀਅਨ ਸਾਢੇ ਤਿੰਨ ਲੱਖ ਦਾ, ਅਗਲੇ ਦਿਨ ਖਤਮ। ਔਰ ਬਹੁਤ ਛੇਤੀ ਤੁਹਾਨੂੰ ਬਹੁਤੇ ਗਾਉਣ ਵਾਲੇ ਜਿਹੜੇ ਨੈਟ ਤੇ ਤੁਹਾਨੂੰ ਰੇਡੀਓ ਲਾਉਂਦੇ ਮਿਲਣਗੇ ਛੇਤੀ ਉਹ, ਕਿਉਂਕਿ ਜਿਸ ਹਿਸਾਬ 'ਚ ਕੰਮ ਚੱਲਦਾ ਹੈ।
ਸ਼ਾਵਾ ਮੈਂਡਾ ਜੀਵੇ ਢੋਲਾ, ਓਏ ਉੱਠੀ ਪਿੰਡਾਂ ਵਿੱਚੋਂ ਨਹਿਰੀ ਏ। ਉਹ ਜਿਹੜੇ ਕਦੇ ਸ਼ਹਿਰ ਨਹੀਂ ਗਏ ਉਹਨਾਂ, ਜਾਣਾ ਕਦੇ ਸ਼ਹਿਰ ਨਹੀਂ ਗਏ, ਉਹਨਾਂ ਦਿੱਲੀ ਘੇਰੀ ਏ। ਮੋਦੀ ਨੂੰ ਕਹਿੰਦੇ ਅਸੀਂ, ਮੋਦੀ ਨੂੰ, ਹੋ ਤੂੰ ਕੀ ਜਾਣੇ ਜਨੂਨਾਂ ਨੂੰ,
ਵਾਹ ਜੀ ਵਾਹ।
ਤੂੰ ਤੂੰ ਕੀ ਜਾਣੇ ਜਨੂਨਾਂ ਨੂੰ। ਬੱਬੂ ਬਾਈ, ਬੱਬੂ ਬਾਈ, ਬੱਬੂ ਬਾਈ, ਹੋ ਤੂੰ ਕੀ ਜਾਣੇ ਜਨੂਨਾਂ ਨੂੰ, ਓਏ ਅੱਗ ਲਾ ਕੇ ਸੇਕ ਲਈਏ ਤੇਰੇ ਕਾਲੇ ਕਾਨੂੰਨਾਂ ਨੂੰ।
ਵਾਹ ਜੀ ਵਾਹ।
ਅੱਗ ਲਾ ਕੇ ਸੇਕ ਲਈਏ ਤੇਰੇ ਕਾਲੇ ਕਾਨੂੰਨਾਂ ਨੂੰ। ਉਹ ਗੱਲ ਸਾਡੀ ਟੱਡੀ ਏ। ਪੰਜਾਬ ਦਾ ਬੰਦਾ ਇਹ, ਪੰਜਾਬ ਚੋਂ ਅੱਗ ਕਿਸੇ ਹੋਰ ਪਾਸਿਓਂ ਨਹੀਂ ਉੱਠੀ, ਪੰਜਾਬ ਚੋਂ ਉੱਠਣੀ ਸੀ। ਉਹ ਗੱਲ ਸਾਡੀ ਟੱਡੀ ਏ, ਉਹ ਗੱਲ ਸਾਡੀ ਟੱਡੀ ਏ।